ਹਾਂਜੀ, ਕਿੱਦਾਂ ਸਾਰੇ? ਰਾਤ ਤਿੰਨ ਕੁ ਵਜੇ ਲਿਆਂਦਾ ਤਾ ਟਰੈਕਟਰ, ਮਾਰਤਾ ਕੱਦੂ। ਹਾਂ, ਨਿਬੜ ਗਿਆ ਉਰੇ ਤਾਂ। ਇਸ ਵਾਰ ਪਨੀਰੀ ਦੀ ਦਿੱਕਤ ਬਹੁਤ ਆ ਰਹੀ ਸਾਰੇ ਪਾਸੇ ਹੀ, ਪਨੀਰੀ ਹੋ ਕੇ ਨਹੀਂ ਰਾਜੀ। ਤਕਰੀਬਨ ਸਭ ਦਾ ਹੀ ਪਨੀਰੀ ਕਰਕੇ ਹੀ ਕੰਮ ਰੁਕਿਆ ਵਾ। ਬੰਦੇ ਤੇ ਵੀ ਸਾਡੇ ਤੇ ਬਹਿ ਨਹੀਂ ਹੁੰਦਾ, ਗਰਮੀ ਕਿੰਨੀ ਆ, ਆਪ ਫਿਰਦਾ ਹੋਵੇ। ਇਹਨੂੰ ਵੀ ਚਾਅ ਆ ਦੇਖਣੇ ਦਾ। ਇਹਦਾ ਬੱਸ ਚੱਲੇ ਨਾ, ਇਹਦਾ ਦੂਜੀ ਮੰਜ਼ਿਲ ਵੀ ਮੋਟਰ ਤੁਰ ਕੇ ਪਹੁੰਚ ਜਾਵੇ। ਉਰੇ ਹੁਣ ਆ ਕੇ ਕਿਹੜੇ ਬੈਠਣਾ ਹੈ, ਖੱਬਲ ਤੁਰ ਜਾਣਾ ਤੇ ਆ ਮੁੰਡੇ ਘਰ ਤੁਰ ਜਾਣਾ ਉਰੇ। ਲਾਈਟ ਬਾਰੇ ਨਾ ਮੈਂ ਅੱਗੇ ਵੀ ਇੱਕ ਗੱਲ ਕਹਿਣਾ ਹੁੰਦਾ ਵੀ ਇਹ ਸਰਕਾਰ ਦਾ ਕੋਈ ਮੈਂ ਮਤਲਬ ਪ੍ਰਮੋਸ਼ਨ ਨਹੀਂ ਕਰ ਰਿਹਾ, ਜਿਹੜੀ ਗੱਲ ਸਹੀ ਹੈ ਉਹਨੂੰ ਸਹੀ ਕਹਿਣਾ ਚਾਹੀਦਾ ਸਹੀ ਮਾਇਨਿਆਂ 'ਚ। ਕੈਪਟਨ ਦੇ ਟਾਈਮ ਪੰਜ ਸਾਲ ਅਸੀਂ ਰਾਤ ਨੂੰ ਕੱਦੂ ਕਰ ਦਿੰਦੇ ਤੇ ਬਾਰੀਆਂ ਸਿਰ ਲਾਈਟ ਆਉਂਦੀ ਸੀ, ਠੀਕ ਹੈ। ਬਾਦਲਾਂ ਦੇ ਟਾਈਮ ਵੀ ਆਹੀ ਕੁਛ ਤਾਂ, ਹੋਰ ਕੋਈ ਸੁਧਾਰ ਕਰਿਆ ਨਾ ਕਰਿਆ ਇਹਨਾਂ ਨੇ ਬਾਈ, ਆਹ ਆਹ ਫੱਟੇ ਚੱਕ ਤੇ ਹਾਲ ਦੀ ਘੜੀ। ਮੈਂ ਇਹ ਵੀ ਗੱਲ ਗੱਲ ਕਹਿਣਾ ਕਿਉਂਕਿ ਗਾਹਾਂ ਕੱਲ੍ਹ ਨੂੰ ਗ੍ਰਿਡ ਜਵਾਬ ਦੇ, ਚਲੋ ਉਹ ਤਾਂ ਤਕਨੀਕੀ ਨੁਕਸ ਆ, ਪਰ ਫਿਰ ਵੀ ਹੁਣ ਰੱਬ ਜਾਣੇ ਵੀ ਉਹ ਕੈਪਟਨ ਨਾਲ ਹੀ ਟੇਚੀ ਦਿੰਦੇ ਤੇ ਫੈਕਟਰੀਆਂ ਵਾਲੇ ਤੇ ਵੀ ਉਧਰ ਲਾਈਟ ਵੇਚਦੇ ਤੇ ਲਾਈਟ ਵਾਲਾ ਦੁੱਖ ਤੋੜਤਾ, ਇਹ ਗੱਲ ਆਪਾਂ ਨੂੰ ਮੰਨਣੀ ਪੈਣੀ ਹੈ। ਇੱਧਰ ਅੱਜ ਪਾਰ ਵਾਲੀ ਮੋਟਰ ਪਰ ਵੀ ਨਿਬੜ ਗਿਆ ਕੰਮ, ਤਿੰਨ ਕਿੱਲਿਆਂ ਦਾ ਵੱਜ ਗਿਆ ਕੱਦੂ, ਲਾਈਟ ਨੇ ਦਿੱਤਾ ਵਾ ਸਾਥ, ਬੰਦੇ ਵੀ ਗੈਲ ਲੱਗਦੇ ਆ ਕਿ ਥੋੜ੍ਹਾ ਜਿਹਾ ਰੇਤਾ ਉਰੇ ਇੱਕ ਦੋ ਕੁ ਕਿਆਰੇ, ਉਹਦੇ ਕਰਕੇ ਗੈਲ ਦੀ ਗੈਲ ਲਾ ਰਹੇ ਬੰਦੇ, ਬੰਦੇ ਬਾਕੀ ਹਿੰਮਤੀ ਆ। ਅੱਜ ਪਾ ਰਹੇ ਨਹਿਰ ਪਾਰ ਵਾਲੀ ਮੋਟਰ ਪਰ ਦਵਾਈ। ਇਹ ਗੱਲ ਨਾ ਆਪਾਂ ਨੂੰ ਮੰਨਣੀ ਪੈਣੀ ਆ, ਸਰਕਾਰਾਂ ਦਾ ਤਾਂ ਚਲੋ ਇਹ ਗੱਲ ਕੰਨੀ ਕੋਈ ਧਿਆਨ ਨਹੀਂ ਹੈਗਾ। ਜਿਹੜੇ ਆਪਾਂ ਦਰਖਤ ਲਾਉਣ ਦੀ ਮੈਂ ਗੱਲ ਕਰਦਾ, ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਤਾਂ ਤਾਂ ਹੀ ਇੰਨੀ ਮੇਰੇ ਹਿਸਾਬ ਨਾਲ ਤਾਂ ਗਰਮੀ ਆ, ਨਹੀਂ ਤਾਂ ਅੱਗੇ ਇੰਨੀ ਗਰਮੀ ਹੁੰਦੀ ਸੀ ਜ਼ਰੂਰ ਮੀਂਹ ਪੈਂਦਾ ਤਾਂ, ਜੇ ਕਿਤੇ ਨਹੀਂ ਆਹ ਹਫ਼ਤਾ ਮੀਂਹ ਹੈਗਾ। ਲੋਕਾਂ ਨੂੰ ਵੀ ਇਹਦੇ ਵਾਸਤੇ ਮਤਲਬ ਲੋਕ ਤਾਂ ਕਰਦੇ ਆ ਉਪਰਾਲਾ, ਪਰ ਸਰਕਾਰ ਨੂੰ ਕਾਨੂੰਨ ਚਾਹੀਦਾ ਕੋਈ ਵੀ ਭਾਈ ਦਰਖਤ ਲਾਓ ਜ਼ਰੂਰ, ਠੀਕ ਆ। ਹੁਣ ਜੇ ਕਿੰਨੀ ਬਰਬਾਦੀ ਹੁੰਦੀ ਦਰਖਤਾਂ ਦੀ, ਜਿਹੜੇ ਰੋਡ ਪੱਟਦੇ ਆ ਜਾਂ ਕੋਈ ਹੋਰ ਪ੍ਰੋਜੈਕਟ ਲੱਗਦਾ ਉਹਦੇ ਖਾਤਰ ਦਰਖਤ ਜਦੇ ਪੱਟ ਕੇ ਮਾਰਦੇ ਆ। ਕੋਈ ਨੀਤੀ ਚਾਹੀਦੀ ਹੈ ਵੀ ਉਹਦੀ ਜਗ੍ਹਾ ਜੇ ਇੱਕ ਪੱਟਦੇ ਤਾਂ ਚਾਰ ਲਾਓ ਪਹਿਲਾਂ। ਸਰਕਾਰ ਨੂੰ ਤਾਂ ਪਤਾ ਹੀ ਹੁੰਦਾ ਵੀ ਕਿੱਥੇ ਕਿਹੜਾ ਪ੍ਰੋਜੈਕਟ ਬਣਨਾ, ਉਹਦੀ ਜਗ੍ਹਾ ਪਹਿਲਾਂ ਹੀ ਚਾਰ ਲਾ ਦਿਓ, ਨਹੀਂ ਤਾਂ ਫਿਰ ਆਉਣ ਵਾਲਾ ਫਿਊਚਰ ਖਤਮ ਆ ਮੇਰੇ ਹਿਸਾਬ ਨਾਲ। ਪੰਜ ਚਾਰ ਸਾਲ ਦਸ ਸਾਲ ਦੀ ਉਹ ਗੇਮ ਆ ਸਾਰੀ, ਉਹ ਜਿਹੜੇ ਹਿਸਾਬ ਨਾਲ ਅੱਗ ਪੈ ਰਹੀ ਆ। ਇਹਨੂੰ ਤੇਜ਼ ਕਰ ਲਾ ਤੇ ਮੂਹਰੇ ਤੇ ਉਹ ਢਿੱਲੀ ਕਰ ਲਾ ਮਾੜੀ ਜੀ, ਖਾਸੀ ਦਵਾਈ ਪਈ ਆ ਜੇ। ਹਾਂ ਹੁਣ ਨਿਕਲਿਆ।